ਫੜੇ ਲੜਕੇ ਲੜਕੀਆਂ, ਕੀ ਮਸਲਾ ਹੈਗਾ?
ਇਹ ਰਾਤ ਦਾ ਵਕਤ ਕਰੀਬ ਇੱਕ 12 ਵਜੇ ਤੋਂ ਬਾਅਦ ਦਾ। ਗਸ਼ਤ ਕਰਦੇ ਕਰਦੇ ਇਲਾਕਾ ਗਸ਼ਤ ਅਸੀਂ ਮੰਡੀ ਵੱਲ ਨੂੰ ਜਾ ਰਹੇ ਸੀ। ਇਹ ਲੋਕ ਗੱਡੀ ਵੇਖ ਕੇ ਸਰਕਾਰੀ ਦੇ ਲੋਗੇ, ਇਹਨਾਂ ਨੇ ਆਪਣੀ ਪਛਾਣ ਪਹਿਲਾਂ ਗਲਤ ਨਾਂ ਦੱਸੀ, ਫਿਰ ਇਹਨਾਂ ਨੂੰ ਦੁਬਾਰਾ ਪੁੱਛਣ ਤੇ ਇਹਨਾਂ ਨੇ ਆਪਣੇ ਸਹੀ ਨਾਂ ਦੱਸੇ। ਇਹਨਾਂ ਨੇ ਕੋਈ ਵੀ ਜੁਰਮ ਜਿਹੜਾ ਕਾਬੂ ਕਰ ਸਕਦੇ, ਇਸ ਲਈ ਇਹਨਾਂ ਨੂੰ ਧਾਰਾ 128 BNS ਤਹਿਤ ਬੰਦ।
ਫੜੇ ਲੜਕੇ ਲੜਕੀਆਂ, ਕੀ ਮਸਲਾ ਹੈਗਾ?
ਇਹ ਰਾਤ ਦਾ ਵਕਤ ਕਰੀਬ ਇੱਕ 12 ਵਜੇ ਤੋਂ ਬਾਅਦ ਦਾ। ਗਸ਼ਤ ਕਰਦੇ ਕਰਦੇ ਇਲਾਕਾ ਗਸ਼ਤ ਅਸੀਂ ਮੰਡੀ ਵੱਲ ਨੂੰ ਜਾ ਰਹੇ ਸੀ। ਇਹ ਲੋਕ ਗੱਡੀ ਵੇਖ ਕੇ ਸਰਕਾਰੀ ਦੇ ਲੋਗੇ, ਇਹਨਾਂ ਨੇ ਆਪਣੀ ਪਛਾਣ ਪਹਿਲਾਂ ਗਲਤ ਨਾਂ ਦੱਸੀ, ਫਿਰ ਇਹਨਾਂ ਨੂੰ ਦੁਬਾਰਾ ਪੁੱਛਣ ਤੇ ਇਹਨਾਂ ਨੇ ਆਪਣੇ ਸਹੀ ਨਾਂ ਦੱਸੇ। ਇਹਨਾਂ ਨੇ ਕੋਈ ਵੀ ਜੁਰਮ ਜਿਹੜਾ ਕਾਬੂ ਕਰ ਸਕਦੇ, ਇਸ ਲਈ ਇਹਨਾਂ ਨੂੰ ਧਾਰਾ 128 BNS ਤਹਿਤ ਬੰਦ।
ਫੜੇ ਲੜਕੇ ਲੜਕੀਆਂ, ਕੀ ਮਸਲਾ ਹੈਗਾ?
ਇਹ ਰਾਤ ਦਾ ਵਕਤ ਕਰੀਬ ਇੱਕ 12 ਵਜੇ ਤੋਂ ਬਾਅਦ ਦਾ। ਗਸ਼ਤ ਕਰਦੇ ਕਰਦੇ ਇਲਾਕਾ ਗਸ਼ਤ ਅਸੀਂ ਮੰਡੀ ਵੱਲ ਨੂੰ ਜਾ ਰਹੇ ਸੀ। ਇਹ ਲੋਕ ਗੱਡੀ ਵੇਖ ਕੇ ਸਰਕਾਰੀ ਦੇ ਲੋਗੇ, ਇਹਨਾਂ ਨੇ ਆਪਣੀ ਪਛਾਣ ਪਹਿਲਾਂ ਗਲਤ ਨਾਂ ਦੱਸੀ, ਫਿਰ ਇਹਨਾਂ ਨੂੰ ਦੁਬਾਰਾ ਪੁੱਛਣ ਤੇ ਇਹਨਾਂ ਨੇ ਆਪਣੇ ਸਹੀ ਨਾਂ ਦੱਸੇ। ਇਹਨਾਂ ਨੇ ਕੋਈ ਵੀ ਜੁਰਮ ਜਿਹੜਾ ਕਾਬੂ ਕਰ ਸਕਦੇ, ਇਸ ਲਈ ਇਹਨਾਂ ਨੂੰ ਧਾਰਾ 128 BNS ਤਹਿਤ ਬੰਦ।
ਫੜੇ ਲੜਕੇ ਲੜਕੀਆਂ, ਕੀ ਮਸਲਾ ਹੈਗਾ?
ਇਹ ਰਾਤ ਦਾ ਵਕਤ ਕਰੀਬ ਇੱਕ 12 ਵਜੇ ਤੋਂ ਬਾਅਦ ਦਾ। ਗਸ਼ਤ ਕਰਦੇ ਕਰਦੇ ਇਲਾਕਾ ਗਸ਼ਤ ਅਸੀਂ ਮੰਡੀ ਵੱਲ ਨੂੰ ਜਾ ਰਹੇ ਸੀ। ਇਹ ਲੋਕ ਗੱਡੀ ਵੇਖ ਕੇ ਸਰਕਾਰੀ ਦੇ ਲੋਗੇ, ਇਹਨਾਂ ਨੇ ਆਪਣੀ ਪਛਾਣ ਪਹਿਲਾਂ ਗਲਤ ਨਾਂ ਦੱਸੀ, ਫਿਰ ਇਹਨਾਂ ਨੂੰ ਦੁਬਾਰਾ ਪੁੱਛਣ ਤੇ ਇਹਨਾਂ ਨੇ ਆਪਣੇ ਸਹੀ ਨਾਂ ਦੱਸੇ। ਇਹਨਾਂ ਨੇ ਕੋਈ ਵੀ ਜੁਰਮ ਜਿਹੜਾ ਕਾਬੂ ਕਰ ਸਕਦੇ, ਇਸ ਲਈ ਇਹਨਾਂ ਨੂੰ ਧਾਰਾ 128 BNS ਤਹਿਤ ਬੰਦ।
ਫੜੇ ਲੜਕੇ ਲੜਕੀਆਂ, ਕੀ ਮਸਲਾ ਹੈਗਾ?
ਇਹ ਰਾਤ ਦਾ ਵਕਤ ਕਰੀਬ ਇੱਕ 12 ਵਜੇ ਤੋਂ ਬਾਅਦ ਦਾ। ਗਸ਼ਤ ਕਰਦੇ ਕਰਦੇ ਇਲਾਕਾ ਗਸ਼ਤ ਅਸੀਂ ਮੰਡੀ ਵੱਲ ਨੂੰ ਜਾ ਰਹੇ ਸੀ। ਇਹ ਲੋਕ ਗੱਡੀ ਵੇਖ ਕੇ ਸਰਕਾਰੀ ਦੇ ਲੋਗੇ, ਇਹਨਾਂ ਨੇ ਆਪਣੀ ਪਛਾਣ ਪਹਿਲਾਂ ਗਲਤ ਨਾਂ ਦੱਸੀ, ਫਿਰ ਇਹਨਾਂ ਨੂੰ ਦੁਬਾਰਾ ਪੁੱਛਣ ਤੇ ਇਹਨਾਂ ਨੇ ਆਪਣੇ ਸਹੀ ਨਾਂ ਦੱਸੇ। ਇਹਨਾਂ ਨੇ ਕੋਈ ਵੀ ਜੁਰਮ ਜਿਹੜਾ ਕਾਬੂ ਕਰ ਸਕਦੇ, ਇਸ ਲਈ ਇਹਨਾਂ ਨੂੰ ਧਾਰਾ 128 BNS ਤਹਿਤ ਬੰਦ।
ਫੜੇ ਲੜਕੇ ਲੜਕੀਆਂ, ਕੀ ਮਸਲਾ ਹੈਗਾ?
ਇਹ ਰਾਤ ਦਾ ਵਕਤ ਕਰੀਬ ਇੱਕ 12 ਵਜੇ ਤੋਂ ਬਾਅਦ ਦਾ। ਗਸ਼ਤ ਕਰਦੇ ਕਰਦੇ ਇਲਾਕਾ ਗਸ਼ਤ ਅਸੀਂ ਮੰਡੀ ਵੱਲ ਨੂੰ ਜਾ ਰਹੇ ਸੀ। ਇਹ ਲੋਕ ਗੱਡੀ ਵੇਖ ਕੇ ਸਰਕਾਰੀ ਦੇ ਲੋਗੇ, ਇਹਨਾਂ ਨੇ ਆਪਣੀ ਪਛਾਣ ਪਹਿਲਾਂ ਗਲਤ ਨਾਂ ਦੱਸੀ, ਫਿਰ ਇਹਨਾਂ ਨੂੰ ਦੁਬਾਰਾ ਪੁੱਛਣ ਤੇ ਇਹਨਾਂ ਨੇ ਆਪਣੇ ਸਹੀ ਨਾਂ ਦੱਸੇ। ਇਹਨਾਂ ਨੇ ਕੋਈ ਵੀ ਜੁਰਮ ਜਿਹੜਾ ਕਾਬੂ ਕਰ ਸਕਦੇ, ਇਸ ਲਈ ਇਹਨਾਂ ਨੂੰ ਧਾਰਾ 128 BNS ਤਹਿਤ ਬੰਦ।
ਫੜੇ ਲੜਕੇ ਲੜਕੀਆਂ, ਕੀ ਮਸਲਾ ਹੈਗਾ?
ਇਹ ਰਾਤ ਵਕਤ ਕਰੀਬ 1 12 ਵਜੇ ਤੋਂ ਬਾਅਦ ਦਾ ਗਸ਼ਤ ਕਰਦੇ ਕਰਦੇ ਇਲਾਕਾ ਗਸ਼ਤ ਅਸੀਂ ਮੰਡੀ ਵੱਲ ਨੂੰ ਜਾ ਰਹੇ ਸੀ। ਇਹ ਲੋਕ ਗੱਡੀ ਵੇਖ ਕੇ ਸਰਕਾਰੀ ਦੇ ਲੋਗੇ, ਇਹਨਾਂ ਨੇ ਆਪਣੀ ਪਛਾਣ ਪਹਿਲਾਂ ਗਲਤ ਨਾਂ ਦੱਸੇ ਤੇ ਫਿਰ ਇਹਨਾਂ ਨੂੰ ਦੁਬਾਰਾ ਪੁੱਛਣ ਤੇ ਇਹਨਾਂ ਨੇ ਆਪਣੇ ਸਹੀ ਨਾਂ ਦੱਸੇ। ਇਹਨਾਂ ਨੇ ਕੋਈ ਵੀ ਜੁਰਮ ਜਿਹੜਾ ਕਾਬੂ ਕਰ ਸਕਦੇ, ਇਸ ਲਈ ਇਹਨਾਂ ਨੂੰ ਧਾਰਾ 128 BNS ਤਹਿਤ ਬੰਦ।